ਸੁਖਬੀਰ ਬਾਦਲ ਤੇ ਹਮਲੇ ਦੀ ਕੋਸ਼ਿਸ਼।
ਉਹ ਦੇਖ ਸਕਦੇ ਹੋ, ਗੋਲੀ ਗੋਲੀ ਗੋਲੀ। ਉਹ ਦੇਖ ਸਕਦੇ ਹੋ, ਗੋਲੀ ਗੋਲੀ।
ਸੇਵਾ ਕਰ ਰਹੇ ਸੁਖਬੀਰ ਨੂੰ ਕਿਉਂ ਬਣਾਇਆ ਨਿਸ਼ਾਨਾ?
ਉਹ ਦੇਖ ਸਕਦੇ ਹੋ, ਗੋਲੀ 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 ਮਾਰਨ ਦੀ ਕੋਸ਼ਿਸ਼ ਕੀਤੀ ਗਈ।
ਨੀਲੇ ਰੰਗ ਦਾ ਚੋਲਾ ਪਾ ਕੇ ਸੁਖਬੀਰ ਸਿੰਘ ਬਾਦਲ ਨਿਮਾਣੇ ਸਿੱਖ ਵਾਂਗ ਸੇਵਾ ਕਰ ਰਹੇ ਸੀ। ਜਥੇਦਾਰ ਸਾਹਿਬਾਨਾਂ ਦੇ ਹੁਕਮਾਂ ਦੀ ਪਾਲਣਾ ਕਰ ਰਹੇ ਸਨ। ਉਹ ਉੱਥੇ ਕੋਈ ਸਿਆਸੀ ਲੀਡਰ ਬਣ ਕੇ ਨਹੀਂ, ਸਗੋਂ ਇੱਕ ਸੇਵਾਦਾਰ ਬਣ ਕੇ ਪਹਿਰਾ ਦੇ ਰਹੇ ਸਨ। ਉਹ ਵੀਲ ਚੇਅਰ ਤੇ ਬੈਠੇ ਸਨ। ਉਹਨਾਂ ਦੇ ਹੱਥ 'ਚ ਬਰਛਾ ਸੀ। ਉਸੇ ਸਮੇਂ ਇੱਕ ਸਰਦਾਰ ਸ਼ਖਸ ਆਉਂਦਾ ਹੈ, ਆਪਣੇ ਡੱਬ 'ਚੋਂ ਪਿਸਟਲ ਕੱਢਦਾ ਹੈ ਤੇ ਫਾਇਰ ਕਰ ਦਿੰਦਾ ਹੈ। ਉਹ ਤਾਂ ਉੱਥੇ ਸੁਖਬੀਰ ਬਾਦਲ ਦੀ ਸੁਰੱਖਿਆ 'ਚ ਤੈਨਾਤ ਜਸਬੀਰ ਸਿੰਘ ਦੀ ਬਹਾਦਰੀ ਕੰਮ ਆਈ ਤੇ ਉਹਨਾਂ ਨੇ ਹਮਲਾਵਰ ਦੀ ਬਾਂਹ ਉੱਤੇ ਕਰ ਦਿੱਤੀ ਤੇ ਹਮਲਾਵਰ ਵੱਲੋਂ ਫਾਇਰ ਮਿਸ ਹੋ ਜਾਂਦਾ ਹੈ। ਨਹੀਂ ਤਾਂ ਉਹ ਜਿਸ ਮਨਸ਼ਾ ਨਾਲ ਆਇਆ ਸੀ, ਉਸ ਦੀ ਉਹ ਮਨਸ਼ਾ ਪੂਰੀ ਹੋ ਜਾਣੀ ਸੀ। ਖੈਰ, ਉਸ ਤੋਂ ਬਾਅਦ ਗੋਲੀ ਮਾਰਨ ਵਾਲੇ ਨੂੰ ਫੜ ਲਿਆ ਗਿਆ, ਪਰ ਸੁਖਬੀਰ ਬਾਦਲ ਨੇ ਆਪਣੀ ਸੇਵਾ ਨਹੀਂ ਛੱਡੀ, ਨਾ ਹੀ ਉਹ ਉੱਥੋਂ ਕਿਤੇ ਗਏ। ਪਰਮਾਤਮਾ ਦੇ ਦਰ ਤੇ ਉਹ ਨਿਰੰਤਰ ਸੇਵਾ ਕਰਦੇ ਰਹੇ। ਜਦੋਂ ਕੋਲੋਂ ਗੋਲੀ ਲੰਘਦੀ ਹੈ ਤਾਂ ਸਭ ਉੱਥੋਂ ਭੱਜ ਜਾਂਦੇ ਨੇ।
ਉਹ ਦੇਖ ਸਕਦੇ ਹੋ, ਗੋਲੀ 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 ਮਾਰਨ ਦੀ ਕੋਸ਼ਿਸ਼ ਕੀਤੀ ਗਈ।
ਘਟਨਾ ਵਾਪਰਦੇ ਹੀ ਚਾਰੇ ਪਾਸੇ ਹਲਚਲ ਹੋ ਗਈ, ਭਗਦੜ ਮਚ ਗਈ, ਪਰ ਸੁਖਬੀਰ ਬਾਦਲ ਨੇ ਆਪਣੀ ਸੇਵਾ ਪੂਰੀ ਕੀਤੀ। ਸੇਵਾਦਾਰ ਦੀ ਸੇਵਾ ਨਿਭਾਉਣ ਤੋਂ ਬਾਅਦ ਉਹਨਾਂ ਨੇ ਕੀਰਤਨ ਸਰਵਨ ਕੀਤਾ। ਕੀਰਤਨ ਸਰਵਨ ਕਰਨ ਤੋਂ ਬਾਅਦ ਉਹਨਾਂ ਨੇ ਬਰਤਨ ਮਾਂਜਣ ਦੀ ਸੇਵਾ ਕੀਤੀ। ਜਥੇਦਾਰ ਸਾਹਿਬਾਨਾਂ ਵੱਲੋਂ ਸੁਣਾਈ ਸਜ਼ਾ ਮੁਤਾਬਕ ਉਹਨਾਂ ਨੇ ਸੰਗਤ ਦੇ ਜੂਠੇ ਬਰਤਨ ਮਾਂਜਣ ਦੀ ਸੇਵਾ ਕੀਤੀ।
ਸਾਹਿਬ ਨੇ ਆਪ ਸੇਵਾ ਲੈਣੀ ਆ, ਆਪ ਸੇਵਾ ਕਰਾਉਣੀ ਆ ਔਰ ਇਹ ਗੁਰੂ ਦੀ ਕਿਰਪਾ ਬਖਸ਼ਿਸ਼ ਹੀ ਆ, ਜਿਹੜਾ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਆਪਣੀ ਸੇਵਾ ਗੁਰੂ ਸਾਹਿਬ ਨੇ ਉਹਨਾਂ ਕੋਲੋਂ ਕਰਵਾ ਲਈ ਔਰ ਕਰਕੇ ਗਏ ਔਰ ਬਾਕੀ ਦੇ ਲੀਡਰ ਵੀ ਕਰਕੇ ਗਏ। ਮਗਰ ਮੈਂ ਤੁਹਾਨੂੰ ਫੇਰ ਕਹਿ ਦਿਆਂ, ਇਹ ਸਾਰਿਆਂ ਨੂੰ, ਜਿੰਨਿਆਂ ਨੂੰ ਇੱਕ ਪੰਜਾਬ ਦੇ ਮਾਹੌਲ ਖਰਾਬ ਕਰਨ ਨੂੰ ਬਹੁਤ ਵੱਡੀਆਂ ਸਾਜ਼ਿਸ਼ਾਂ ਰਚੀ ਜਾ ਰਹੀਆਂ ਨੇ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਸੁੱਤੀ ਪਈ ਆ, ਜਿਹੜਾ ਬਹੁਤ ਖਤਰਨਾਕ ਇਹਦੇ ਰਿਜ਼ਲਟ ਸਿੱਟੇ ਨਿਕਲਣੇ।
ਧਾਰਮਿਕ ਸੇਵਾ ਕਰ ਰਹੇ ਸੁਖਬੀਰ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਜਥੇਦਾਰ ਸਾਹਿਬਾਨ ਗਿਆਨੀ ਰਘਬੀਰ ਸਿੰਘ ਦਾ ਬਿਆਨ ਆਇਆ। ਉਹਨਾਂ ਜਿੱਥੇ ਹਮਲੇ ਦੀ ਨਿੰਦਿਆ ਕੀਤੀ, ਉੱਥੇ ਹੀ ਕਿਹਾ ਕਿ ਇਹ ਹਮਲਾ ਕਿਸੇ ਸੁਖਬੀਰ ਬਾਦਲ ਤੇ ਨਹੀਂ, ਸਗੋਂ ਇੱਕ ਸੇਵਾਦਾਰ ਤੇ ਕੀਤਾ ਗਿਆ, ਜੋ ਕਿ ਅਤ ਨਿੰਦਣਯੋਗ ਹੈ।
ਸੁਖਬੀਰ ਸਿੰਘ ਬਾਦਲ, ਜਿਸ ਨੂੰ ਕਿ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਸਾਥੀਆਂ ਦੇ ਸਮੇਤ ਸੇਵਾ ਲਾਈ ਗਈ, ਉਸ ਸੇਵਾ ਵਿੱਚ ਘੰਟਾ ਘਰ ਡਿਉਢੀ ਦੇ ਬਾਹਰ-ਬਾਹਰ ਇੱਕ ਘੰਟਾ ਬੈਠਣ ਦੀ ਸੇਵਾ, ਸੇਵਾਦਾਰ ਵਾਲਾ ਚੋਲਾ ਪਾ ਕੇ ਹੱਥ ਵਿੱਚ ਬਰਛਾ ਫੜ ਕੇ ਉੱਥੇ ਡਿਊਟੀ ਕਰਨ ਦੀ ਜਿਹੜੀ ਸੇਵਾ ਸੀ, ਉਹ ਵੀ ਲਾਈ ਗਈ। ਪਰ ਅੱਜ ਜਦ ਉਹ ਸੇਵਾ ਕਰ ਰਿਹਾ ਸੀ, ਤਨਖਾਹ ਲੱਗੀ ਹੋਈ ਸੇਵਾ ਕਰ ਰਿਹਾ ਸੀ, ਇਹ ਸੇਵਾ ਦੌਰਾਨ ਉਹਨਾਂ ਦੇ ਉੱਤੇ ਜਾਨਲੇਵਾ ਹਮਲਾ ਹੋਇਆ। ਮੌਕੇ ਤੇ ਸੇਵਾਦਾਰਾਂ ਵੱਲੋਂ, ਸਿਕਿਉਰਿਟੀ ਵੱਲੋਂ ਮੁਸਤੈਦੀ ਵਰਤਦਿਆਂ ਹੋਇਆਂ ਉਹ ਗੋਲੀ ਤੇ ਉਹਨਾਂ ਤੇ ਨਹੀਂ ਲੱਗੀ, ਪਰ ਉਹ ਗੋਲੀ ਜਿਸ ਚਰਨ ਕੁੰਡ ਦੇ ਵਿੱਚ ਸੰਗਤ ਆਪਣੇ ਚਰਨ ਧੋ ਕੇ ਪਰਿਕਰਮਾ ਦੇ ਵਿੱਚ ਪ੍ਰਵੇਸ਼ ਕਰਦੀ ਹੈ, ਉੱਥੇ ਜਾ ਕੇ ਉਹ ਗੋਲੀ ਲੱਗੀ ਹੈ। ਇਹ ਸੁਖਬੀਰ ਸਿੰਘ ਬਾਦਲ ਤੇ ਹਮਲਾ ਨਹੀਂ ਹੈ, ਇਹ ਹਮਲਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਲੱਗੀ ਹੋਈ ਸੇਵਾ ਦੌਰਾਨ ਘੰਟਾ ਘਰ ਬਾਰ-ਬਾਰ ਡਿਊਟੀ ਦੇ ਬਾਰ-ਬਾਰ ਸੇਵਾ ਕਰ ਰਹੇ, ਡਿਊਟੀ ਕਰ ਰਹੇ ਉਸ ਸੇਵਾਦਾਰ ਤੇ ਲੱਗੀ ਹੈ, ਜੋ ਸੇਵਾਦਾਰ ਦਾ ਨੀਲਾ ਚੋਲਾ ਪਾ ਕੇ ਹੱਥ 'ਚ ਬਰਛਾ ਫੜ ਕੇ ਤੇ ਘੰਟਾ ਘਰ ਦੇ ਬਾਹਰ ਸੇਵਾ ਕਰ ਰਿਹਾ ਸੀ।